ਹਾਂਜੀ ਦੋਸਤੋ, ਕੀ ਹਾਲ ਚਾਲ? ਤੇ ਇੱਕ ਪੰਜਾਬ ਪੁਲਿਸ ਨੇ ਨਵਾਂ ਇੱਕ ਰੂਲ ਲਾਗੂ ਕੀਤਾ ਸੀਗਾ ਤੇ ਜਿਹਦੇ ਮੁਤਾਬਕ ਅਠਾਰਾਂ ਸਾਲਾਂ ਤੋਂ ਘੱਟ ਦੇ ਜਵਾਕ ਆ ਜਿਹੜੇ, ਉਹਨਾਂ ਨੂੰ ਦੋ ਪਹੀਆ ਵਾਹਨ ਤੇ ਚਾਰ ਪਹੀਆ ਵਾਹਨ ਦੇਣ ਤੋਂ ਮਨਾਹੀ ਕੀਤੀ ਗਈ। ਜੇ ਕੋਈ ਵਹੀਕਲ ਲੈ ਕੇ ਜਾਂਦਾ ਹੈ ਤੇ ਫੜਿਆ ਜਾਂਦਾ ਤਾਂ ਉਹਦੇ ਲਈ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੇ ਤਿੰਨ ਸਾਲਾਂ ਦੀ ਕੈਦ ਉਹਨਾਂ ਨੇ ਰੱਖੀ ਸੀ। ਪਰ ਇਹਦੇ ਵਾਸਤੇ ਪੰਜਾਬ ਪੁਲਿਸ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਹਿਸਾਬ ਨਾਲ ਇੱਕ ਤਰੀਕ ਤੋਂ ਲੈ ਕੇ, ਯਾਨੀ ਕਿ ਅੱਜ ਤੋਂ ਇੱਕ ਅਗਸਤ ਤੋਂ ਲੈ ਕੇ ਵੀਹ ਅਗਸਤ ਤੱਕ ਦਾ ਜਿਹੜਾ ਜਾਗਰੂਕਤਾ ਦੇ ਲਈ ਟਾਈਮ ਵਧਾ ਦਿੱਤਾ ਗਿਆ ਹੈ। ਤੇ ਇਹਦੇ ਵਿੱਚ ਜਾਗਰੂਕ ਕੈਂਪ ਲਗਾਏ ਜਾਣਗੇ, ਸਪੀਕਰ ਲਗਾ ਕੇ ਸਕੂਲਾਂ ਦੇ ਵਿੱਚ, ਤੇ ਮਤਲਬ ਕਿ ਜਾਗਰੂਕ ਕੀਤਾ ਜਾਊਗਾ, ਬੱਚਿਆਂ ਦੇ ਮਾਪਿਆਂ ਨੂੰ ਅਵੇਅਰ ਕੀਤਾ ਜਾਊਗਾ ਇਸ ਚੀਜ਼ ਦੇ ਹਿਸਾਬ ਨਾਲ ਵੀ ਬੱਚਿਆਂ ਨੂੰ ਜਿਹੜੇ ਦੋ ਪਹੀਆ ਵਾਹਨ, ਮੋਟਰਸਾਈਕਲ, ਸਕੂਟਰੀ, ਸਕੂਟਰ ਜਾਂ ਕਾਰਾਂ, ਇਹਨਾਂ ਨੂੰ ਸਕੂਲਾਂ ਦੇ ਵਿੱਚ ਜਾਂ ਕਿਤੇ ਹੋਰ ਕੰਮ ਵਾਸਤੇ ਨਾ ਦੇ ਕੇ ਭੇਜਣ। ਤੇ ਸਾਰੇ ਮਾਪਿਆਂ ਨੂੰ ਵੀ ਇਹੀ ਅਪੀਲ ਆ ਵੀ ਆਪਦੇ ਆਪਦੇ ਬੱਚਿਆਂ ਨੂੰ ਤੇ ਵਹੀਕਲ ਦੇ ਕੇ ਨਾ ਭੇਜਣ। ਤੇ ਜਿਨ੍ਹਾਂ ਦੇ ਅਠਾਰਾਂ ਸਾਲਾਂ ਤੋਂ ਘੱਟ ਉਮਰ ਹੈਗੀ ਆ ਤਾਂ ਉਹਨਾਂ ਦਾ ਤਾਂ ਜਮਾਂ ਹੀ ਮਤਲਬ ਬੰਦ ਹੀ ਆ, ਸਮਝ ਲਓ ਵੀ ਉਹਨਾਂ ਨੂੰ ਤਾਂ ਜੁਰਮਾਨਾ ਵੀ ਪਵੇਗਾ ਤੇ ਜੁਰਮਾਨਾ ਪਵੇਗਾ ਬੱਚਿਆਂ ਦੇ ਮਾਪਿਆਂ ਨੂੰ ਤੇ ਤਿੰਨ ਸਾਲ ਤੱਕ ਦੀ ਕੈਦ ਵੀ ਹੋ ਸਕਦੀ ਹੈ। ਤੇ ਅਠਾਰਾਂ ਸਾਲਾਂ ਤੋਂ ਉੱਪਰ ਜਿਨ੍ਹਾਂ ਦੇ ਹੈਗੇ ਆ ਬੱਚੇ, ਉਹਨਾਂ ਦਾ ਵੀ ਲਾਇਸੈਂਸ ਜ਼ਰੂਰ ਬਣਵਾਉਣ। ਤੇ ਇੱਕ ਇਹਦੇ ਵਿੱਚ ਹੋਰ ਚੀਜ਼ ਜਿਹੜੀ ਆਪਾਂ ਨੂੰ ਪਤਾ ਲੱਗੀ ਅੱਜ ਵੀ ਜਿਹੜੇ ਕਈ ਸੱਜਣ ਪੁੱਛਦੇ ਆ ਵੀ ਜਿਹੜੇ ਇਲੈਕਟ੍ਰਿਕ ਵਹੀਕਲ ਆ, ਮਤਲਬ ਬੈਟਰੀ ਵਾਲੀਆਂ ਸਕੂਟਰੀਆਂ, ਵੀ ਉਹ ਬੱਚੇ ਚਲਾ ਸਕਦੇ ਆ ਜਾਂ ਨਹੀਂ ਚਲਾ ਸਕਦੇ। ਉਹਦੇ ਵਿੱਚ ਵੀ ਬੈਟਰੀ ਵਾਲੇ ਜਿਹੜੇ ਹੈਗੇ ਆ ਸਕੂਟਰੀਆਂ ਆਪਣੀਆਂ, ਉਹ ਦੋ ਤਰ੍ਹਾਂ ਦੀਆਂ ਹੁੰਦੀਆਂ, ਇੱਕ ਤਾਂ ਹੁੰਦੀ ਆ ਹਾਈ ਸਪੀਡ ਤੇ ਇੱਕ ਹੁੰਦੀ ਆ ਲੋ ਸਪੀਡ। ਜਿਹੜੀ ਹਾਈ ਸਪੀਡ ਵਾਲੀ ਆਪਣੀ ਸਕੂਟਰੀ ਆ, ਉਹਦੇ ਵਿੱਚ ਕੀ ਆ ਵੀ ਉਹ ਆਪਣੇ ਨਾਰਮਲ ਵਹੀਕਲਾਂ ਦੇ ਵਾਂਗੂ, ਨਾਰਮਲ ਮੋਟਰਸਾਈਕਲਾਂ ਵਾਂਗੂ ਉਹਦੀ ਇੱਕ ਰਜਿਸਟ੍ਰੇਸ਼ਨ ਹੁੰਦੀ ਆ ਤੇ ਹਰੀ ਨੰਬਰ ਪਲੇਟ ਲੱਗਦੀ ਆ। ਤੁਸੀਂ ਵੇਖੀ ਹੋਣੀ ਆਮ ਕਰਕੇ ਵੀ ਜਿਹੜੀਆਂ ਹਰੀ ਪਲੇਟਾਂ ਲੱਗੀਆਂ ਹੋਣ ਸਕੂਟਰੀ ਦੇ, ਉਹ ਵਾਲੀ ਜਿਹੜੀ ਆ ਉਹ ਰਜਿਸਟ੍ਰੇਸ਼ਨ ਵਾਲੀ ਹੁੰਦੀ ਆ ਤੇ ਉਹ ਲਾਇਸੈਂਸ ਵਾਲੇ ਹੀ ਚਲਾ ਸਕਦੇ ਆ ਉਹਨੂੰ। ਬਿਨਾਂ ਲਾਇਸੈਂਸ ਵਾਲਾ ਉਹਨੂੰ ਵੀ ਨਹੀਂ ਚਲਾ ਸਕਦਾ, ਉਹਦਾ ਵੀ ਲਾਇਸੈਂਸ ਤੋਂ ਬਿਨਾਂ ਚਲਾਨ। ਹਰੀ ਨੰਬਰ ਪਲੇਟ ਵਾਲੀਆਂ ਆਪਣੀਆਂ ਸਕੂਟਰੀਆਂ ਆਉਣਗੀਆਂ, ਉਹਨਾਂ ਦੇ ਲਈ ਲਾਇਸੈਂਸ ਜ਼ਰੂਰੀ ਹੈ। ਤੋ ਇਹ ਹਦਾਇਤ ਆ ਜਿਹੜੀ ਇਹ ਸਰਕਾਰ ਵੱਲੋਂ ਅੱਜ ਨਵੀਂ ਜਾਰੀ ਕੀਤੀ ਗਈ ਆ। ਤੇ ਜਿਹੜਾ ਰੂਲ ਹੈਗਾ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਤੇ ਤਿੰਨ ਸਾਲਾਂ ਦੀ ਕੈਦ, ਜੇ ਕੋਈ ਸੋਲਾਂ ਸਾਲ ਤੋਂ ਘੱਟ ਉਮਰ ਵਾਲਾ ਬੱਚਾ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਹਦੇ ਲਈ ਇਹ ਰੂਲ ਆ ਜਿਹੜਾ ਮਤਲਬ ਇੱਕ ਅਗਸਤ ਤੋਂ ਸ਼ੁਰੂ ਹੋ ਚੁੱਕਿਆ ਹੈ। ਪਰ ਇਹਦੇ ਲਈ ਇਹਨੂੰ ਅਵੇਅਰਨੈਸ ਵਾਸਤੇ ਵੀ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹਨਾਂ ਨੇ ਇੱਕ ਵਾਰੀ ਵੀਹ ਤਰੀਕ ਤੱਕ ਦਾ ਸਮਾਂ ਹੋਰ ਵਧਾ ਦਿੱਤਾ ਵੀ ਚਲੋ ਜਾਗਰੂਕ ਕਰ ਲਈਏ। ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਜਾਗਰੂਕ ਕੈਂਪ ਲਗਾਉਣਗੇ, ਸਪੀਕਰ ਲਗਾ ਕੇ ਜਾਂ ਕਿਸੇ ਹੋਰ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਤੇ ਸਾਰਿਆਂ ਨੂੰ ਜਾਗਰੂਕ ਕਰਨਗੇ ਤਾਂ ਕਿ ਆਪਦੇ ਆਪਦੇ ਜਿਹੜੇ ਬੱਚਿਆਂ ਨੂੰ ਵਹੀਕਲ ਦੇ ਕੇ ਮਾਪੇ ਤੋਰਦੇ ਆ ਜਾਂ ਸਕੂਲਾਂ ਦੇ ਵਿੱਚ ਤੋਰਦੇ ਆ ਜਾਂ ਕਿਤੇ ਹੋਰ ਸ਼ਹਿਰ ਬਾਜ਼ਾਰ ਕੰਮ ਵਾਸਤੇ ਤੋਰਦੇ ਆ, ਤਾਂ ਉਹਨਾਂ ਨੂੰ ਜਿਹੜਾ ਮਤਲਬ ਟਾਈਮ ਮਿਲ ਸਕੇ। ਸੋ ਸੱਜਣੋ, ਇਹ ਸਾਰੇ ਜਿਹੜੀਆਂ ਹਦਾਇਤਾਂ ਇਹਨੂੰ ਪਾਲਣਾ ਜ਼ਰੂਰ ਕਰਨੀ ਆ। ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਨਾਲ ਤਾਂ ਕਿ ਪਤਾ ਲੱਗ ਸਕੇ। ਬਿਜਲੀ ਵਾਲੀ ਸਕੂਟਰੀ ਜਿਹੜੇ ਬੱਚੇ ਚਲਾਉਂਦੇ ਆ, ਸੋਲਾਂ ਸਾਲ ਤੋਂ ਜਿਹਦੀ ਉਮਰ ਵੱਧ ਹੈਗੀ ਆ ਉਹੀ ਚਲਾ ਸਕਣਗੇ, ਤੇ ਪਰ ਉਹ ਵੀ ਹੈਲਮਟ ਲੈ ਕੇ। ਹੈਲਮਟ ਜ਼ਰੂਰੀ ਆ ਸੋਲਾਂ ਸਾਲ ਤੋਂ ਉੱਪਰ ਵਾਲੇ ਬੱਚਿਆਂ ਲਈ, ਤੇ ਜਿਹੜੇ ਬੱਚੇ ਪੱਗ ਬੰਨ੍ਹਦੇ ਆ ਤਾਂ ਪੱਗ ਜ਼ਰੂਰੀ ਆ, ਤੇ ਹੈਲਮਟ ਪਾ ਕੇ ਹੀ ਉਹ ਬੱਚੇ ਚਲਾ ਸਕਦੇ ਆ। ਜੇ ਆਪਾਂ ਕਰੀਏ ਲਾਇਸੈਂਸ ਦੀ ਗੱਲ, ਤਾਂ ਲੋ ਸਪੀਡ ਬਿਜਲੀ ਸਕੂਟਰੀ ਚਲਾਉਣ ਦੇ ਲਈ ਸੋਲਾਂ ਸਾਲ ਤੋਂ ਵੱਧ ਉਮਰ ਵਾਲੇ ਬੱਚਿਆਂ ਨੂੰ ਬਿਨਾਂ ਗੇਅਰ ਵਾਲਾ ਇੱਕ ਲਾਇਸੈਂਸ ਹੁੰਦਾ, ਉਹ ਇਸ਼ੂ ਕਰਵਾਉਣਾ ਪਵੇਗਾ। ਉਹ ਲਾਇਸੈਂਸ ਦੇ ਨਾਲ ਹੀ ਉਹ ਬੱਚਾ ਚਲਾ ਸਕਦਾ, ਨਹੀਂ ਤਾਂ ਉਹਦਾ ਵੀ ਚਲਾਨ ਹੋਵੇਗਾ। ਸੋ ਬਾਕੀ ਜਿਹੜੀ ਸਕੂਲਾਂ ਦੇ ਵਿੱਚ ਹੈਗੀ ਆ ਗੱਲਬਾਤ, ਸਰਕਾਰੀ ਸਕੂਲਾਂ ਦੇ ਵਿੱਚ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਸਾਰਿਆਂ ਦੇ ਨਾਲ ਗੱਲਬਾਤ ਕਰਕੇ ਤੇ ਮਾਪਿਆਂ ਦੇ ਨਾਲ ਮੀਟਿੰਗਾਂ ਕਰਕੇ ਜਾਗਰੂਕਤਾ ਲਈ ਇਹਨਾਂ ਨੇ ਤਰੀਕ ਵਧਾਈ ਆ। ਸੋ ਸਾਰੇ ਸੱਜਣ ਮਿੱਤਰ ਥੋੜ੍ਹਾ ਜਿਹਾ ਧਿਆਨ ਰੱਖਣ ਤੇ ਆਪਣੇ ਆਪਦੇ ਬੱਚਿਆਂ ਨੂੰ ਇਹ ਰੂਲਾਂ ਨੂੰ ਜ਼ਰੂਰ ਫੋਲੋ ਕਰਵਾਉਣ, ਤੇ ਕੋਈ ਵਹੀਕਲ ਨਾ ਦੇ ਕੇ ਤੋਰੋ। ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਐਵੇਂ ਬਿਨਾਂ ਵਜ੍ਹਾ ਤੋਂ ਲੱਗੂਗਾ ਤੇ ਤਿੰਨ ਸਾਲਾਂ ਦੀ ਹੋ ਸਕਦਾ ਕੈਦ ਵੀ ਹੋ ਜੇ। ਸੋ ਆਪਾਂ ਨੂੰ ਇਹ ਰੂਲ ਫੋਲੋ ਕਰਨੇ ਚਾਹੀਦੇ ਆ।